ਹਿੰਦੂ ਪਰਿਵਾਰ ਦੀਆਂ ਧੀਆਂ ਨੇ ਸ਼ਬਦ ਗੁਰਬਾਣੀ ਗਾਇਕ 'ਚ ਪੰਜਾਬ ਭਰ 'ਚ ਹਾਸਲ ਕੀਤਾ ਪਹਿਲਾ ਸਥਾਨ। ਦੱਸ ਦਈਏ ਕਿ ਬਟਾਲਾ ਦੀਆਂ ਦੋ ਜੁੜਵਾ ਭੈਣਾਂ ਤਾਇਨਾ ਅਤੇ ਮਾਇਨਾ ਆਪਣੇ ਅੰਦਰ ਇੱਕ ਵੱਖਰਾ ਟੈਲੈਂਟ ਸਮੋਏ ਬੈਠੀਆਂ ਹਨ। ਇਵੇਂ ਜਾਪਦਾ ਹੈ ਕਿ ਇਹਨਾਂ ਦੋਵਾਂ ਭੈਣਾਂ 'ਚ ਮਾਂ ਸਰਸਵਤੀ ਦਾ ਵਾਸ ਹੋਵੇ, ਕਿਉਂਕਿ ਬਿਨਾਂ ਕਿਸੇ ਖਾਸ ਅਤੇ ਵਿਸ਼ੇਸ਼ ਸਿਖਲਾਈ ਤੇ ਇਹਨਾਂ ਭੈਣਾਂ ਦੀ ਗਾਇਕੀ ਆਪਣੇ ਆਪ 'ਚ ਬਖੂਬ ਹੈ। ਉੱਥੇ ਸਿੱਖਿਆ ਤੇ ਕਲਾ ਮੰਚ ਵੱਲੋਂ ਪੰਜਾਬ ਭਰ ਤੋਂ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਦੇ ਗਾਇਕੀ ਅਤੇ ਸ਼ਬਦ ਗਾਇਨ ਅਤੇ ਹੋਰਨਾਂ ਮੁਕਾਬਲੇ ਕਰਵਾਏ ਗਏ ਅਤੇ ਇਸ ਮੁਕਾਬਲਿਆਂ 'ਚ ਇਹਨਾਂ ਹਿੰਦੂ ਪਰਿਵਾਰ ਦੀਆਂ ਧੀਆਂ ਨੇ ਸ਼ਬਦ ਗਾਇਨ ਕੀਤਾ, ਜਿਸ 'ਚ ਪੰਜਾਬ ਭਰ 'ਚ ਪਹਿਲਾ ਸਥਾਨ ਹਾਸਲ ਕੀਤਾ ਹੈ। ਅਤੇ ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਅੰਦਰ ਦੀ ਕਲਾ ਉਦੋਂ ਮਹਿਸੂਸ ਹੋਈ ਜਦੋਂ ਸਕੂਲ ਦੇ ਮਿਊਜ਼ੀਕਲ ਟੀਚਰ ਨੇ ਕਰੀਬ ਇੱਕ ਸਾਲ ਪਹਿਲਾਂ ਉਹਨਾਂ ਨੂੰ ਗਾਇਕੀ ਵੱਲ ਪ੍ਰੇਰਿਤ ਕੀਤਾ ਸੀ। ਉੱਥੇ ਹੀ ਪਰਿਵਾਰ 'ਚ ਇਹਨਾਂ ਦੀ ਮਾਂ ਦਾ ਦੱਸਣਾ ਹੈ ਕਿ ਉਸ ਦੇ ਪਿਤਾ ਕਾਰੋਬਾਰ ਕਰਦੇ ਹਨ, ਲੇਕਿਨ ਉਹਨਾਂ ਨੂੰ ਗਾਇਕ ਬਣਨ ਦਾ ਬਹੁਤ ਸ਼ੌਂਕ ਸੀ ਅਤੇ ਉਹਨਾਂ ਨੇ ਆਪਣੇ ਸ਼ੌਂਕ ਨੂੰ ਕੁਝ ਟੈਲੈਂਟ 'ਚ ਸ਼ੋਅ 'ਚ ਅਜਮਾਇਆ ਵੀ ਸੀ, ਲੇਕਿਨ ਆਪਣੇ ਪਰਿਵਾਰ ਦੀ ਮਜਬੂਰੀ ਹੋਣ ਦੇ ਚੱਲਦੇ ਉਹ ਆਪਣੇ ਸ਼ੌਂਕ ਨੂੰ ਅੱਗੇ ਨਹੀਂ ਲੈ ਕੇ ਜਾ ਸਕੇ। ਲੇਕਿਨ ਉਹਨਾਂ ਦਾ ਸੁਪਨਾ ਧੀਆਂ ਪੂਰਾ ਕਰਨ ਲਈ ਅੱਗੇ ਜ਼ਰੂਰ ਵਧ ਰਹੀਆਂ ਹਨ, ਲੇਕਿਨ ਉਹਨਾਂ ਦੀ ਇਸ ਵੀ ਮਜਬੂਰੀ ਹੈ ਕਿ ਪਰਿਵਾਰ ਦਾ ਖਰਚ ਵੀ ਜ਼ਿਆਦਾ ਹੈ ਅਤੇ ਕਮਾਈ ਘੱਟ ਹੈ। ਉਹ ਆਪਣੀਆਂ ਧੀਆਂ ਨੂੰ ਇਸ ਗਾਇਕੀ ਦੀ ਸਿਖਲਾਈ ਨਹੀਂ ਕਰਵਾ ਪਾ ਰਹੇ, ਲੇਕਿਨ ਉਹਨਾਂ ਦਾ ਇਹ ਸੁਪਨਾ ਹੈ ਕਿ ਜੋ ਕਲਾ ਇਹਨਾਂ 'ਚ ਹੈ ਉਹ ਅੱਗੇ ਜ਼ਰੂਰ ਆਵੇ। ਤੁਸੀਂ ਵੀ ਦੇਖੋ ਬਟਾਲਾ ਤੋਂ ਹਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਢੋਲਾ ਨਹੀਂ ਲੰਘਦਾ, ਤੇਰੇ ਮਹਿਲਾਂ ਦੇ ਵਿੱਚ ਵਿੱਚ ਵੇ ਬਾਬੁਲ ਢੋਲਾ ਨਹੀਂ ਲੰਘਦਾ, ਇੱਕ ਇੱਟ ਪੁਟਾ ਦੇਵਾ ਧੀਏ ਘਰ ਜਾ ਆਪਣੇ, ਇੱਕ ਇੱਟ ਪੁਟਾ ਦੇਵਾ ਧੀਏ ਘਰ ਜਾ ਆਪਣੇ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ।
ਬਹੁਤ ਖੁਸ਼ੀ ਹੈ ਜੀ। ਮੈਨੂੰ ਤਾਂ ਇੰਨਾ ਹੈਗਾ ਹੀ ਨਹੀਂ ਸੀ ਕਿ ਮੇਰੀ ਬੇਟੀਆਂ ਇਸ ਲੈਵਲ ਤੱਕ ਪਹੁੰਚ ਸਕਦੀਆਂ ਨੇ। ਇਹਨਾਂ ਦੇ ਸਰ ਸੀਗੇ ਹਰਦੀਪਕ ਸਰ, ਅਤੇ ਉਹਨਾਂ ਨੇ ਮੈਨੂੰ ਫੀਲ ਕਰਾਇਆ ਕਿ ਨਹੀਂ, ਤੁਹਾਡੀ ਆਵਾਜ਼ ਬੜੀ ਵਧੀਆ ਕੁੜੀਆਂ ਦੀ, ਇਹ ਬੜੀ ਅੱਗੇ ਜਾਣਗੀਆਂ। ਫਿਰ ਫਸਟ ਟਾਈਮ ਮਤਲਬ ਇੱਕ ਸਕੂਲ 'ਚ ਕੰਪੀਟੀਸ਼ਨ ਹੋਇਆ, ਦਸ ਸਕੂਲ ਦੇ ਬੱਚੇ ਆਏ ਹੋਏ ਸੀ, ਉਦੋਂ ਇਹ ਸੈਕਿੰਡ ਆਈਆਂ। ਫਿਰ ਮੈਨੂੰ ਥੋੜ੍ਹਾ ਹੋਇਆ ਕਿ ਨਹੀਂ, ਇਹਨਾਂ ਦੀ ਆਵਾਜ਼ 'ਚ ਦਮ ਹੈਗਾ ਕਿ ਮਤਲਬ ਕੁਛ ਕਰ ਸਕਦੀਆਂ ਨੇ। ਉਹਦੇ ਬਾਅਦ ਫਿਰ ਸਰ ਨੇ ਇਹਨਾਂ ਨੂੰ ਐ ਮਤਲਬ ਜਿਹੜਾ ਕੰਪੀਟੀਸ਼ਨ ਹੋਇਆ, ਪਹਿਲੇ ਔਨਲਾਈਨ ਹੋਇਆ ਅਤੇ ਛੇ ਹਜ਼ਾਰ ਬੱਚਿਆਂ ਦੇ ਵਿੱਚੋਂ ਇਹ ਮਤਲਬ ਫਸਟ ਆਈਆਂ ਨੇ। ਅਤੇ ਫਿਰ ਉਹਦੇ ਬਾਅਦ ਮਤਲਬ ਲਾਈਵ ਹੋਣਾ ਸੀ ਕੱਲ੍ਹ ਕੱਲ੍ਹ ਫਿਰ ਲਾਈਵ ਉੱਥੇ ਹੋਇਆ ਪ੍ਰੋਗਰਾਮ, ਅਤੇ ਉਹਦੇ ਵਿੱਚ ਫਿਰ ਇਹਨਾਂ ਦੀ ਫਸਟ ਪੋਜੀਸ਼ਨ ਆਈ ਹੈ। ਅਤੇ ਕਾਫੀ ਸਕੂਲਾਂ ਦੇ ਬੱਚੇ ਸੀ, ਕਾਫੀ ਬੱਚਾ ਸੀਗਾ। ਅਤੇ ਮਤਲਬ ਸਟਾਰਟਿੰਗ ਤੋਂ ਹੀ ਇਹਨਾਂ ਨੂੰ ਥੋੜ੍ਹਾ ਕੋਈ ਸਾਲ ਦੋ ਸਾਲ ਦਾ ਹੀ ਟੀ ਵੀ ਇਹਨਾਂ ਨੇ ਔਨ ਕਰਨਾ ਨਾ, ਗਾਣੇ ਲੱਗੇ ਇਹਨਾਂ ਨੇ ਗੁਣਗੁਣਾਉਣੇ, ਅਤੇ ਇਹਨਾਂ ਨੂੰ ਮਤਲਬ ਥੋੜ੍ਹਾ ਹੈਗਾ ਸਿੰਗਿੰਗ ਦਾ, ਅਤੇ ਬੋਲਦੀਆਂ ਰਹਿੰਦੀਆਂ ਨੇ ਗਾਣੇ। ਦੋ ਤਿੰਨ ਵਾਰੀ ਸਕੂਲ 'ਚ ਵੀ ਮਤਲਬ ਬੋਲਿਆ ਵਾ, ਜਿੱਦਾਂ ਕੋਈ ਐਨੂਅਲ ਫੰਕਸ਼ਨ 'ਤੇ ਬੋਲਿਆ। ਮਤਲਬ ਹਾਲੇ ਸਟਾਰਟਿੰਗ ਹੀ ਆ, ਹਾਲੇ ਇੱਕ ਸਾਲ ਤੋਂ ਹੀ ਮਤਲਬ ਦੋ ਤਿੰਨ ਵਾਰੀ ਬੋਲਿਆ, ਜ਼ਿਆਦਾ ਨਹੀਂ। ਅਤੇ ਸਿੱਖਦੀਆਂ ਵੀ ਨਹੀਂ ਹੈਗੀਆਂ ਕਿਤੋਂ, ਬਸ ਟੀ ਵੀ 'ਚ ਦੇਖ ਕੇ ਹੀ। ਬਾਕੀ ਸਰ ਨੇ ਜਿਹੜਾ ਸਿਖਾਇਆ ਇਹਨਾਂ ਨੂੰ, ਬਾਕੀ ਹੋਰ ਨਹੀਂ ਕਿਤੋਂ ਉਹਨਾਂ ਨੇ ਸਿੱਖਿਆ। ਅਤੇ ਇਹਨਾਂ ਦੇ ਪਾਪਾ ਵੀ ਸਿੰਗਿੰਗ ਕਰਦੇ ਸੀਗੇ, ਮਤਲਬ ਮਤਲਬ ਕਦੀ ਉਹਨਾਂ ਨੇ ਵੀ ਇੱਕ ਦੋ ਵਾਰੀ ਵਾਇਸ ਆਫ ਪੰਜਾਬ 'ਚ ਦਿੱਤਾ ਸੀਗਾ ਆਡੀਸ਼ਨ 'ਤੇ ਸਿਲੈਕਟ ਹੋ ਗਏ ਸੀ, ਪਰ ਉਹ ਗਏ ਨਹੀਂ। ਅਤੇ ਇਹ ਇਹਨਾਂ ਦੀ ਆਵਾਜ਼ ਜਿਹੜੀ ਹੈ ਸਮਝੋ ਆਪਣੇ ਪਾਪਾ ਤੋਂ ਹੀ ਕੁਦਰਤੀ, ਮੇਰੀ ਤਾਂ ਆਵਾਜ਼ ਅੱਛੀ ਨਹੀਂ ਹੈਗੀ।
ਕੀ ਬਣਾਉਣਾ ਚਾਹੁੰਦੇ ਅੱਗੇ ਬੇਟੀਆਂ ਨੂੰ ਤੁਸੀਂ ਆਪਣੇ?
ਮੈਂ ਤਾਂ ਚਾਹੁੰਦੀ ਹਾਂ ਕਿ ਇਸੇ ਫੀਲਡ ਦੇ ਵਿੱਚ ਜਾਣ ਅੱਗੇ, ਪਰ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਸ ਫੀਲਡ 'ਚ ਕਿੱਦਾਂ ਜਾਣਾ ਵੈ, ਕੋਈ ਨੌਲੇਜ ਨਹੀਂ ਹੈਗੀ। ਅਸੀਂ ਚਾਹੁੰਦੇ ਹਾਂ ਕਿ ਇਸ ਫੀਲਡ 'ਚ ਹੀ ਆਪਣਾ ਨਾਮ ਕਮਾਉਣ, ਨਾਲ ਸਾਡਾ ਵੀ ਨਾਮ ਰੋਸ਼ਨ ਕਰਨ, ਪੂਰੇ ਪਰਿਵਾਰ ਦਾ ਨਾਮ ਰੋਸ਼ਨ ਕਰਨ। ਅਤੇ ਅਸੀਂ ਤਾਂ ਇਹੀ ਚਾਹੁੰਦੇ ਹਾਂ, ਪਰ ਸਾਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਹੈਗਾ, ਕੋਈ ਜਾਣਕਾਰੀ ਨਹੀਂ ਹੈਗੀ ਇਸ ਬਾਰੇ।
ਲੱਗਦਾ ਵੀ ਬੇਟੀਆਂ ਨੂੰ ਕੋਈ ਹੈਂਡਲ ਕਰੇਗਾ ਤਾਂ ਕਿਤੇ ਨਾ ਕਿਤੇ ਪਹੁੰਚ ਸਕਦੇ ਨੇ।
ਹਾਂਜੀ ਹਾਂਜੀ, ਲੱਗਦਾ ਤਾਂ ਹੈ।